ਸਤਿ ਸ਼੍ਰੀ ਅਕਾਲ ਬਾਈ, ਮੈਂ ਤੁਹਾਡਾ ਉਹੀ ਢਿੱਲੋਂ ਬਠਿੰਡੇ ਵਾਲਾ, ਤੇ ਅਸੀਂ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਕਰਦੇ ਹਾਂ ਤੇ ਤੁਸੀਂ ਸਾਡੀਆਂ ਕੋਸ਼ਿਸ਼ਾਂ ਨੂੰ ਬਹੁਤ ਭਰਵਾਂ ਹੁਲਾਰਾ ਦਿੰਦੇ ਆ। ਦੇਸ਼ ਵਿਦੇਸ਼ਾਂ 'ਚ ਬੈਠੇ ਵੀਰ, ਉਹ ਕਿਹੜਾ ਮੇਰੇ ਖਿਆਲ 'ਚ ਕੰਟਰੀ ਹੈ ਜਿੱਥੋਂ ਕਿਸੇ ਨੇ ਫੋਨ ਨਹੀਂ ਕੀਤਾ। ਬਹੁਤ ਵਧੀਆ ਹੌਸਲਾ ਦਿੱਤਾ ਭਾਈ, ਹੌਸਲਾ ਨਾਲ ਹੀ ਉਡਾਨ ਹੁੰਦੀ ਆ ਤੇ ਖੰਭ ਕੁਛ ਨਹੀਂ ਕਰਦੇ, ਤੇ ਇਸੇ ਤਰ੍ਹਾਂ ਹੌਸਲਾ ਦਿੰਦੇ ਰਹੋ। ਆਪਾਂ ਇੱਕ ਛੋਟੀ ਜਿਹੀ ਕੋਸ਼ਿਸ਼ ਹੋਰ ਕੀਤੀ ਆ, ਤੇ ਜੇ ਵਧੀਆ ਲੱਗੀ ਤਾਂ ਇਹਨੂੰ ਵੀ ਸ਼ੇਅਰ ਕਰਿਓ। ਬਹੁਤ ਵੀਰ ਕਹਿੰਦੇ ਟਰਾਂਸਫਾਰਮ ਸਾਡੇ ਚੋਰੀ ਹੋ ਜਾਂਦੇ ਆ ਤੇ ਕੋਠੇ ਦੇ ਵਿੱਚੋਂ ਸਮਾਨ ਚੋਰੀ ਹੋ ਜਾਂਦਾ, ਤੇ ਤਾਂ ਕਰਕੇ ਇੱਕ ਬਣਾਈ ਹੈ ਵੀਡੀਓ। ਜੇ ਵਧੀਆ ਲੱਗੀ ਕਰ ਦਿਓ ਸ਼ੇਅਰ। ਆਪਾਂ ਦਿਖਾਉਂਦੇ ਆ ਤੁਹਾਨੂੰ ਕਿਵੇਂ ਆ।
ਹੁਣ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਜਿਹੜੀ ਇੱਕ ਟਰਾਂਸਫਾਰਮ ਚੋਰੀ ਤੋਂ ਆਪਾਂ ਕਿਵੇਂ ਬਚਾ ਸਕਦੇ ਇੱਕ ਜਿੰਦੇ। ਹੁਣ ਦੇਖੋ, ਜਦੋਂ ਜਿੰਦਾ ਖੋਲਾਂਗੇ ਤਾਂ ਆਪਣੇ ਕੋਲ ਫੋਨ ਕਿਵੇਂ ਆਉਂਦਾ। ਹੁਣ ਤੁਸੀਂ ਧਿਆਨ ਰੱਖ- ਰੱਖੋ, ਜੇ ਆਪਾਂ ਹੁਣ ਗੇਟ ਖੋਲਾਂਗੇ ਤਾਂ ਆਪਾਂ ਨੂੰ ਫੋਨ ਆ ਜਾਊਗਾ।
ਆਹ ਦੇਖੋ ਬਈ,
ਆਹ ਦੇਖੋ ਜੀ, ਹੁਣ ਇਧਰੋਂ ਡਾਇਲ ਹੋ ਗਿਆ। ਜਦੋਂ ਆਪਾਂ ਜਿੰਦਾ ਖੋਲ੍ਹਿਆ, ਨਾਲ ਦੀ ਨਾਲ ਡਾਇਲ ਹੋ ਗਿਆ ਤੇ ਇਧਰ ਆਪਣੇ ਕੋਲ ਫੋਨ ਆ ਗਿਆ।
ਆਹ ਦੇਖੋ ਜੀ, ਇਸ ਤਰੀਕੇ ਨਾਲ ਇਹ ਆਪਾਂ ਨੂੰ ਪਤਾ ਲੱਗ ਜਾਂਦਾ, ਇਹਨੂੰ ਕੱਟ ਦਿਓ।
ਆਹ ਦੇਖੋ,
ਤੇ ਹੁਣ ਤੁਹਾਨੂੰ ਦਿਖਾਉਂਦੇ ਆ ਟਰਾਂਸਫਾਰਮ ਵਾਲੀ। ਹੁਣ ਟਰਾਂਸਫਾਰਮ ਵਾਲੀ ਦਿਖਾਉਂਦੇ ਆ, ਇਹ ਤਾਂ ਰਿੰਗ ਆ ਗਈ ਆਪਣੇ ਕੋਲ। ਕਈ ਵੀਰ ਕਹਿੰਦੇ ਯਾਰ ਕੋਠੇ 'ਚ ਮੋਬਾਈਲ ਚੋਰੀ ਹੋ ਜਾਣਗੇ। ਮੋਬਾਈਲ ਬਾਈ ਇਸ ਤਰ੍ਹਾਂ ਰੁਕ ਸਕਦਾ, ਨਾ ਕੋਈ ਹੋਰ ਚੋਰੀ ਹੋਵੇ ਨਾ ਮੋਬਾਈਲ ਚੋਰੀ ਹੋਵੇ। ਹੁਣ ਤੁਹਾਨੂੰ ਦੱਸਦੇ ਆ ਟਰਾਂਸਫਾਰਮ ਕਿਵੇਂ ਰੁਕਦਾ ਚੋਰੀ ਤੋਂ। ਹੁਣ ਬਾਈ ਦਿਖਾ ਬਾਈ ਸੁੱਚ ਕੱਟ ਕੇ।
ਮੈਂ ਦੱਸਦਾ ਪਰ ਟਰਾਂਸਫਾਰਮ ਕਿਵੇਂ ਚੋਰੀ ਹੁੰਦਾ ਤੇ ਕਿਵੇਂ ਆਪਾਂ ਨੂੰ ਫੋਨ ਆਉਂਦਾ। ਆ ਹੁਣ ਦੇਖੋ, ਜਦੋਂ ਆਪਣੇ ਟਰਾਂਸਫਾਰਮ ਨਾਲ ਕੋਈ ਵੀ ਛੇੜਛਾੜ ਕਰਦਾ ਜਾਂ ਸੁੱਚ ਕੱਢਦਾ ਜਾਂ ਉਹਦੇ ਉੱਪਰ ਚੜ੍ਹਦਾ ਤਾਂ ਆਪਣੇ ਕੋਲੇ ਫੇਰ ਫਿਰ ਆਪਾਂ ਨੂੰ ਫੋਨ ਆਇਆ। ਤੁਸੀਂ ਧਿਆਨ ਰੱਖਿਓ ਇੱਧਰ। ਆਹ ਮੈਂ ਸੁੱਚ ਕੱਟਦੀ ਆ, ਆ ਸੁੱਚ ਕੱਟੇਗੀ ਤੇ ਹੁਣ ਤੁਹਾਡੇ ਕੋਲ ਫੋਨ ਆਊ।
ਆਹ ਦੇਖੋ ਬਈ, ਇਧਰ ਨੰਬਰ ਡਾਇਲ ਹੋ ਗਿਆ ਆਪਣਾ ਸੁੱਚ ਕੱਟਣ ਸਾਰ। ਤੇ ਹੁਣ ਆਪਣੇ ਕੋਲੇ ਦੇਖ ਕਿਵੇਂ ਰਿੰਗ ਆਉਂਦੀ ਹੈ। ਆਹ ਦੇਖੋ ਬਈ, ਆਪਣੇ ਕੋਲ ਇਹਦੀ ਵੀ ਘੰਟੀ ਆ ਗਈ। ਹੁਣ ਮੋਬਾਈਲ ਇੱਕ ਆਪਸ਼ਨ ਆਪਾਂ ਤਿੰਨ ਕਰਤੀਆਂ ਤੋਂ ਤਿੰਨ ਚਾਰ ਕੰਮ ਲੈ ਸਕਦੇ ਹਾਂ ਇਸ ਤਰੀਕੇ ਨਾਲ ਆਪਣੇ।
ਆਏ ਉੱਪਰ ਆ ਗਿਆ ਜੀ, ਟਰਾਂਸਫਾਰਮ ਚੋਰੀ ਹੋ ਗਿਆ।
ਤੇ ਵੀਰੋ, ਇਹ ਵੀ ਤੁਹਾਡੀ ਅਸੀਂ ਇੱਕ ਛੋਟੀ ਕੋਸ਼ਿਸ਼ ਕੀਤੀ ਆ ਤੇ ਮੇਰੇ ਖਿਆਲ ਦੇ ਵਿੱਚ ਬਹੁਤ ਵਧੀਆ ਚੱਲੂਗੀ ਇਹ। ਤੇ ਬਹੁਤ ਵੀਰ ਕਹਿੰਦੇ ਟਰਾਂਸਫਾਰਮਾਂ ਦਾ ਪੱਕਾ ਹੱਲ ਕਰੋ। ਕਈ ਵੀਰ ਮਜ਼ਾਕ ਮਜ਼ਾਕ 'ਚ ਹੋਰ ਵੀ ਕਹਿੰਦੇ ਆ ਸਾਡੇ ਜਦ ਕਿਆਰਾ ਭਰ ਗਿਆ ਉਦੋਂ ਦੱਸ ਦਿਓ। ਬਾਈ ਉਹੋ ਜਿਹੇ ਸਿਸਟਮ ਦਾ ਛੋਟੀਆਂ ਛੋਟੀਆਂ ਗੱਲਾਂ ਉਹਦਾ ਤਿਆਰ ਪਈ ਆਪਣੇ ਕੋਲੇ। ਵੀਰੇ ਲਾਸਟ ਦੇ ਵਿੱਚ ਮੇਰਾ ਇੱਕ ਮੈਸੇਜ ਆ ਉਹਨਾਂ ਕਿਸਾਨ ਵੀਰਾਂ ਨੂੰ, ਮਿਹਨਤੀ ਕਿਸਾਨ ਵੀਰਾਂ ਨੂੰ, ਕਿਰਤੀ ਕਿਸਾਨ ਵੀਰਾਂ ਨੂੰ, ਜਿਨ੍ਹਾਂ ਦੇ ਨਾਂ ਦੇ ਨਾਲ ਇੱਕ ਅੰਨਦਾਤਾ ਦਾ ਟੈਗ ਲੱਗਿਆ ਹੋਇਆ ਤੇ ਪੱਲੇ ਕੁਛ ਨਹੀਂਗਾ। ਵੀ ਉਹ ਵੀਰ ਜਿਹੜੇ ਕਿਸਾਨੀ ਤੋਂ ਅੱਕ ਕੇ ਥੱਕ ਕੇ ਖੁਦਕੁਸ਼ੀਆਂ ਦੇ ਰਾਹ ਪੈ ਜਾਂਦੇ ਆ। ਵੀਰੋ, ਖੁਦਕੁਸ਼ੀਆਂ ਕਿਸੇ ਸਮੱਸਿਆ ਦਾ ਹੱਲ ਨਹੀਂ। ਲੜਨਾ ਜ਼ਰੂਰੀ ਆ ਪਰ ਮਰਨਾ ਕਿਸੇ ਸਮੱਸਿਆ ਦਾ ਹੱਲ ਨਹੀਂ। ਮਰ ਕੇ ਦੱਸੋ ਆਪਾਂ ਆਪਣੇ ਪਰਿਵਾਰ ਨੂੰ ਸੁਖੀ ਕਰ ਸਕਦੇ ਹਾਂ? ਵੀਰੇ ਕਦੇ ਵੀ ਨਹੀਂ। ਮਰਨ ਤੋਂ ਬਾਅਦ ਆਪਣਾ ਪਰਿਵਾਰ ਜਿਉਂਦੀਆਂ ਲਾਸ਼ਾਂ ਬਣ ਜਾਂਦਾ। ਪੁੱਛ ਕੇ ਦੇਖੋ ਉਹਨਾਂ ਦੇ ਪਰਿਵਾਰਾਂ ਨੂੰ, ਦੇਖੋ ਜਿਨ੍ਹਾਂ ਦੇ ਆਤਮ ਹੱਤਿਆ ਵੱਲ ਤੁਰ ਗਏ ਆ ਪਰਿਵਾਰ ਦੇ ਮੈਂਬਰ ਜਾਂ ਹੋਰ, ਵੀ ਅੱਜ ਉਹਨਾਂ ਦੇ ਹਾਲਾਤ ਕੀ ਆ। ਲੜੋ ਪਰ ਆਪਣੇ ਆਪ ਨਾਲ ਨਹੀਂ, ਲੋਟੂ ਸਰਕਾਰਾਂ ਨਾਲ ਲੜੋ। ਤੰਦਰੁਸਤੀ ਚਾਹੀਦੀ ਆ ਵੀਰੋ, ਪੈਸਾ ਆਉਂਦਾ ਜਾਂਦਾ ਰਹਿੰਦਾ, ਜ਼ਿੰਦਗੀ ਦਾ ਕੋਈ ਪਤਾ ਨਹੀਂ ਕਦੋਂ ਬਦਲ ਜਾਵੇ, ਔਖੇ ਸੌਖੇ ਵੇਲੇ ਆਉਂਦੇ ਰਹਿੰਦੇ ਹੈਗੇ।
ਜ਼ਿੰਦਗੀ ਤੋਂ ਡਰਨ ਦੀ ਲੋੜ ਨਹੀਂ, ਲੜਨ ਦੀ ਜੁਰਤ ਰੱਖੋ। ਆਪਾਂ ਉਹ ਪੰਜਾਬ ਦੇ ਵਾਸੀ ਹਾਂ ਜਿਨ੍ਹਾਂ ਦੇ ਯੋਧਿਆਂ ਨੇ ਦੇਸ਼ ਆਜ਼ਾਦ ਕਰਾ ਲਿਆ ਸੀ, ਹੁਣ ਆਪਾਂ ਆਪਣੇ ਆਪ ਤੋਂ ਡਰੀ ਜਾਂਦੇ ਹਾਂ। ਸੋ ਵੀਰੋ, ਇੱਕ ਬੇਨਤੀ ਆ, ਬਸ ਖੁਦਕੁਸ਼ੀਆਂ ਵਾਲੇ ਰਾਹ ਨਾ ਪਾਓ, ਸਮੇਂ ਦੀ ਉਡੀਕ ਕਰੋ, ਸਮਾਂ ਬਦਲੂਗਾ। ਧੰਨਵਾਦ ਵੀਰੋ।
ਤੇ ਜੇਕਰ ਕਮੈਂਟ Like ਜ਼ਰੂਰ ਕਰ ਦਿਓ। ਧੰਨਵਾਦ।